Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸੋ ਵੀਡੀਓ ਅੱਜ ਆਪਾਂ ਜਿਸ ਵਿਸ਼ੇ ਤੇ ਬਣਾ ਰਹੇ ਹਾਂ, ਬਹੁਤ ਜ਼ਰੂਰੀ ਇਹਦੇ ਵਿੱਚ ਬੇਨਤੀਆਂ ਨੇ। ਜਦੋਂ ਵੀ ਘਰ ਦਾ ਜੀਅ ਮਰ ਜਾਏ ਜਾਂ ਕਿਸੇ ਦੇ ਭੋਗ ਤੋਂ ਵਾਪਸ ਘਰ ਆਈਏ ਤਾਂ ਇਹ ਦੋ ਚੀਜ਼ਾਂ ਹਮੇਸ਼ਾ ਸਿਵਿਆਂ 'ਚ ਹੀ ਸੁੱਟ ਆਉਣੀਆਂ ਚਾਹੀਦੀਆਂ ਨੇ। ਇਸ ਵਿਸ਼ੇ ਨੂੰ ਆਪਾਂ ਜ਼ਰੂਰ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਗੁਰਬਾਣੀ ਦੇ ਪਾਵਨ ਬਚਨ ਪੜ੍ਹਦੇ ਹਾਂ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਪਾਤਸ਼ਾਹ ਨੇ ਇਹ ਗੱਲ ਸਪਸ਼ਟ ਕਰ ਦਿੱਤੀ। ਸਤਿਗੁਰੂ ਕਹਿੰਦੇ ਜੋ ਆਇਆ ਹੈ ਉਹਨੇ ਚਲਾ ਜਾਣਾ ਹੈ। ਜੋ ਆਇਆ ਇਸ ਸੰਸਾਰ ਦੇ ਵਿੱਚ ਉਹਨੇ ਜਾਣਾ ਜ਼ਰੂਰ ਹੈ। ਇਹ ਨਹੀਂ ਵੀ ਉਹ ਉੱਥੇ ਸਦਾ ਵਾਸਤੇ ਰਹੇਗਾ, ਉਹਨੇ ਚਲਿਆ ਜਾਣਾ ਹੈ। ਮਾਟੀ ਕੋ ਪੂਤਰਾ ਕੈਸੇ ਨਚਤ ਹੈ। ਪਾਤਸ਼ਾਹ ਨੇ ਇਹ ਵੀ ਕਿਹਾ ਕਿ ਇਹ ਮਿੱਟੀ ਦਾ ਪੁਤਲਾ ਕਿਸ ਤਰ੍ਹਾਂ ਨੱਚਦਾ ਹੈ, ਦੌੜਿਆ ਦੌੜਿਆ ਫਿਰਦਾ ਹੈ, ਕਿਸ ਤਰ੍ਹਾਂ ਸਭ ਕੁਝ ਆਪਣਾ ਮੰਨ ਕੇ ਬੈਠਾ ਹੈ, ਪਰ ਅਸਲ ਦੇ ਵਿੱਚ ਇਹਦਾ ਹੈ ਕੁਝ ਵੀ ਨਹੀਂ ਹੈ। ਤੇ ਪਿਆਰਿਓ, ਇਹ ਸਾਰੀਆਂ ਚੀਜ਼ਾਂ ਇੱਥੇ ਹੀ ਛੁੱਟ ਜਾਂਦੀਆਂ ਨੇ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਬੰਦਾ ਐਵੇਂ ਹੰਬੜੇ ਮਾਰਦਾ ਰਹਿੰਦਾ ਹੈ, ਆਹ ਵੀ ਮੇਰਾ, ਉਹ ਵੀ ਮੇਰਾ, ਆਹ ਵੀ ਮੇਰਾ ਹੈ, ਆਹ ਵੀ ਮੇਰਾ, ਮੈਂ ਆਹ ਵੀ ਇਕੱਠਾ ਕਰ ਲਾਂ, ਉਹ ਵੀ ਕਰ ਲਾਂ, ਆਹ ਚੀਜ਼ਾਂ ਵੀ, ਉਹ ਵੀ, ਆਹ ਵੀ, ਸਾਰਾ ਕੁਝ। ਜਦ ਪਤਾ ਹੈ ਵੀ ਸਾਰਾ ਕੁਝ ਰਹਿ ਇੱਥੇ ਹੀ ਜਾਣਾ, ਤੇ ਬੰਦਾ ਇਹ ਸਾਰੀਆਂ ਚੀਜ਼ਾਂ ਕਰਨ ਦੇ ਵਿੱਚ ਪੱਕਾ ਜ਼ੋਰ ਲਾਉਂਦਾ ਹੈ, ਪੂਰਾ ਜ਼ੋਰ ਲਾਉਂਦਾ ਹੈ, ਮੈਂ ਕਰ ਲਾਂ, ਮੈਂ ਇੰਝ ਕਰ ਲਾਂ, ਮੈਂ ਆਹ ਸਾਰੀਆਂ ਚੀਜ਼ਾਂ ਦੇ ਲਾਂ ਜੀ, ਇੰਝ ਕਰਨਾ। ਸੋ ਸਾਧ ਸੰਗਤ, ਇਹ ਮੈਂ ਤਾਂ ਕਰਕੇ ਬੇਨਤੀਆਂ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਦੂਜੇ ਨਾਲ ਮਨੁੱਖ ਲੜਦਾ ਝਗੜਦਾ ਰਹਿੰਦਾ ਹੈ ਤੇ ਮਰਨ ਤੋਂ ਬਾਅਦ ਉਹਦੀਆਂ ਸਿਫਤਾਂ ਕਰਦਾ ਹੈ। ਤੇ ਕਈ ਤੇ ਇਹੋ ਜਿਹੇ ਹੁੰਦੇ ਨੇ, ਬੰਦਾ ਮਰ ਵੀ ਜਾਏ ਪਰ ਉਹਨਾਂ ਦਾ ਗੁੱਸਾ ਗਿਲਾ ਜਿਹੜਾ ਨਾ ਹਮੇਸ਼ਾ ਨੱਕ ਤੇ ਹੀ ਰਹਿੰਦਾ। ਉਹ ਕਹਿੰਦੇ ਨੇ ਮਰ ਗਿਆ ਫਿਰ ਕੀ ਹੋ ਗਿਆ, ਮੇਰੀ ਮੇਰੀ ਗੱਲ ਦਾ ਗੁੱਸਾ ਮੇਰੇ ਨਾਲ ਰਿਹਾ। ਇਹ ਗੱਲ ਮੈਂ ਤਾਂ ਕਰਕੇ ਕਰ ਰਿਹਾ ਵੀ ਜਦੋਂ ਕੋਈ ਬੰਦਾ ਮਰ ਜਾਏ ਤੇ ਉਹਦੇ ਨਾਲ ਜੋ ਗੁੱਸਾ ਗਿਲਾ, ਜੋ ਗਿਲੇ ਸ਼ਿਕਵੇ ਸ਼ਿਕਾਇਤਾਂ ਨੇ, ਉਹ ਸਾਰਾ ਕੁਝ ਖਤਮ ਕਰ ਦਿਓ, ਕਿਉਂਕਿ ਉਹ ਚਲਿਆ ਗਿਆ, ਹੁਣ ਪਿੱਛੇ ਦਾ ਕੁਝ ਵੀ ਨਹੀਂ ਰਹਿ ਗਿਆ, ਉਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਉਹਦੇ ਨਾਲ ਗਿਲਾ ਸ਼ਿਕਵਾ ਜੋ ਵੀ ਸਾਡਾ ਸੀ ਉਹ ਖਤਮ ਕਰ ਦਿਓ, ਕਿਉਂਕਿ ਉਹ ਬੰਦਾ ਹੀ ਚਲਿਆ ਗਿਆ ਜਿਹਦੇ ਨਾਲ ਸੀ, ਹੁਣ ਅਸੀਂ ਕਰਾਂਗੇ ਕਿਹਦੇ ਨਾਲ?
ਪਹਿਲੀ ਗੱਲ ਤੇ ਕਰਨੀਆਂ ਨਹੀਂ ਚਾਹੀਦੀਆਂ। ਬੰਦੇ ਦਾ ਕੀ ਪਤਾ ਮਰ ਜਾਏ ਕੱਲ੍ਹ ਨੂੰ, ਕੀ ਪਤਾ ਅੱਜ ਅਸੀਂ ਉਹਨਾਂ ਨਾਲ ਲੜੀਏ, ਕੁਝ ਵੀ ਕਰੀਏ, ਕੱਲ੍ਹ ਨੂੰ ਉਹ ਸੰਸਾਰ 'ਚ ਨਾ ਰਵੇ ਤੇ ਸਾਰੀ ਉਮਰ ਦਾ ਪਛਤਾਵਾ ਲੈ ਕੇ ਘੁੰਮਾਂਗੇ ਤੇ ਕੋਈ ਫਾਇਦਾ ਹੈ ਨਹੀਂ। ਦੁਬਾਰੇ ਕਿਸੇ ਨੇ ਉਠਾਲ ਕੇ ਕੋਈ ਗੱਲਾਂ ਨਹੀਂ ਕਰਾ ਦੇਣੀਆਂ, ਪਛਤਾਵਾ ਨਹੀਂ ਕਰਾ ਦੇਣਾ, ਫਿਰ ਕੋਈ ਫਾਇਦਾ ਹੀ ਹੈ ਨਹੀਂ। ਜਿੰਨਾ ਮਰਜ਼ੀ ਰੋਇਓ ਪਿੱਟਿਓ, ਕੁਝ ਮਰਜ਼ੀ ਕਰਿਓ। ਕਈ ਤੇ ਇਹੋ ਜਿਹੇ ਨੇ ਜਿਉਂਦੇ ਜੀਆਂ ਨੂੰ ਪੁੱਛਦੇ ਨਹੀਂ ਹੈਗੇ, ਮਰਨ ਤੋਂ ਬਾਅਦ ਕਹਿਣਗੇ ਹਾਏ ਮਰ ਗਿਆ ਈ, ਹਾਏ ਮਰ ਗਿਆ, ਕਿਉਂ ਮਰ ਗਿਆ, ਮੇਰੇ ਨਾਲ ਗੱਲ ਨਹੀਂ। ਵੀ ਜਦੋਂ ਗੱਲ ਕਰਨ ਦਾ ਸਮਾਂ ਸੀ ਉਦੋਂ ਤੇ ਗੱਲ ਹੀ ਨਹੀਂ ਕੀਤੀ, ਹੁਣ ਕੀ ਹੋਇਆ? ਹੁਣ ਤੇ ਚਲਿਆ ਗਿਆ, ਹੁਣ ਛੱਡੋ ਖਹਿੜਾ, ਹੁਣ ਤੇ ਅਗਾਂਹ ਵਾਸਤੇ ਸੋਚੋ, ਅਗਾਂਹ ਵਾਸਤੇ ਸਿਆਣੇ ਹੋਵੋ ਵੀ ਨਹੀਂ ਭਾਈ ਮੈਂ ਜਿਹੜੀ ਗਲਤੀ ਹੁਣ ਕੀਤੀ ਹੈ ਉਹ ਅੱਗੇ ਨਹੀਂ ਹੋ ਜੇ ਕਰਨੀ। ਕੋਈ ਪਤਾ ਨਹੀਂ ਇਸ ਸੰਸਾਰ ਦੇ ਵਿੱਚ ਕਦੋਂ ਚਲਿਆ ਜਾਣਾ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ, ਕੋਈ ਪਤਾ ਨਹੀਂ ਕਦੋਂ ਕਿਸ ਦੀ ਵਾਰੀ ਆ ਜਾਣੀ ਆ, ਕਦੋਂ ਕਿਸੇ ਨੇ ਜਾਣੀ। ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ, ਇਹ ਬਚਨ ਸਾਰਿਆਂ ਨੇ ਪੜ੍ਹੇ ਹੋਏ ਨੇ, ਫਿਰ ਸਮਝਦੇ ਕਿਉਂ ਨਹੀਂ ਹੈਗੇ ਆਪਾਂ? ਗੁੱਸਾ ਗਿਲਾ ਜੋ ਵੀ ਹੋਵੇ ਉਹ ਸਾਰਾ ਖਤਮ ਕਰ ਦਿਆ ਕਰੋ। ਜਦੋਂ ਕੋਈ ਚੜ੍ਹਾਈ ਕਰ ਜੇ, ਅੱਗੇ ਵਾਸਤੇ ਨਸੀਹਤ ਲਵੋ ਕਿ ਆਪਾਂ ਇਹ ਚੀਜ਼ਾਂ ਨਹੀਂ ਕਰਨੀਆਂ ਤੇ ਪਿਆਰ ਵੰਡੋ ਇੱਕ ਦੂਜੇ, ਕੁਝ ਨਹੀਂ ਘਟਦਾ, ਇੱਕ ਦੂਜੇ ਨਾਲ ਹੱਸ ਕੇ ਬੋਲੋ, ਮਿਲੋ, ਵਰਤੋ। ਹਾਂ, ਜਿੱਥੇ ਕੋਈ ਗੱਲ ਜਾਇਜ਼ ਹੈ ਉੱਥੇ ਗੁੱਲਾ ਗਿਲਾ ਸ਼ਿਕਵਾ ਜਾਇਜ਼ ਹੈ, ਪਰ ਉਹ ਵੀ ਬਿਨਾਂ ਗੱਲ ਤੋਂ ਐ ਨੱਕ ਤੇ ਗੁੱਸਾ ਲੈ ਕੇ ਫਿਰਦੇ ਰਹਿਣਾ, ਮੈਂ ਮਾਰ ਦੂੰ, ਮੈਂ ਤਾਰ ਦੂੰ, ਮੈਂ ਆਹ ਕਰ ਦੂੰ, ਇਹਨਾਂ ਚੀਜ਼ਾਂ 'ਚ ਕੋਈ ਫਾਇਦਾ ਨਹੀਂ ਹੈਗਾ। ਪਤਾ ਨਹੀਂ ਕਿਹੜੇ ਵੇਲੇ ਸੰਸਾਰ ਤੋਂ ਚੱਲਿਆ ਜਾਣਾ। ਕਈ ਵਾਰੀ ਆਪਣੇ ਕੰਮ ਨਹੀਂ ਆਉਂਦੇ, ਮੰਜੇ 'ਚ ਬੰਦਾ ਪੈ ਜਾਏ, ਬੇਗਾਨੇ ਆ ਜਾਂਦੇ, ਦੁਸ਼ਮਣ ਆ ਜਾਂਦੇ, ਜਿਹਦੇ ਨਾਲ ਆਪਾਂ ਲੜੇ ਹੋਈਏ, ਅੱਤ ਦਾ ਗੁੱਸਾ ਹੋਵੇ, ਉਹ ਵੀ ਕੰਮ ਆ ਜਾਂਦੇ ਨੇ। ਇਹ ਚੀਜ਼ ਨੂੰ ਸਮਝ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।